ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹੋਰ ਦੱਸੋ, ਸਾਰੇ ਠੀਕ ਹੋ? ਤੇ ਅੱਜ ਤੁਹਾਨੂੰ ਦਰਸ਼ਨ ਕਰਵਾਉਂਦੇ ਆ ਜੀ ਗੁਰਦੁਆਰਾ ਸ਼੍ਰੀ ਬਹਾਦਰਗੜ੍ਹ ਸਾਹਿਬ, ਬਹਾਦਰਗੜ੍ਹ ਸ਼ਹਿਰ ਆ, ਪਾਤਸ਼ਾਹੀ ਨੌਵੀਂ ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ ਬਹੁਤ। ਤੇ ਚਲੋ ਆਜੋ, ਕਰ ਦਿਆਂਗੇ ਦਰਸ਼ਨ। ਉਹਨਾਂ ਦੀ ਚਰਨ ਛੋਹ ਪ੍ਰਾਪਤ ਜਗ੍ਹਾ ਗੀ ਇਹ। ਪਟਿਆਲੇ ਦੇ ਲਾਗੇ ਬਹਾਦਰਗੜ੍ਹ ਸ਼ਹਿਰ ਹੈ ਜੀ, ਉੱਥੋਂ ਪੈਂਦਾ ਗੁਰੂ ਘਰ ਇਹ। ਇੱਥੇ ਆਹਮਣੋ ਸਾਹਮਣੇ ਦੋ ਨੇ ਜੀ, ਇੱਕ ਕਿਲ੍ਹੇ ਦੇ ਵਿੱਚ ਗੁਰੂ ਘਰ, ਇੱਕ ਇੱਥੇ। ਤੇ ਆਜੋ, ਤੁਹਾਨੂੰ ਕਰਾਵਾਂਦੇ ਹਾਂ ਦਰਸ਼ਨ, ਬਣੇ ਰਹੋ ਵੀਡੀਓ ਦੇ ਨਾਲ। ਤੇ ਇੱਧਰੋਂ ਕੜਾਹ ਪ੍ਰਸ਼ਾਦ ਦੀ ਦੇਗ ਵੀ ਇੱਧਰੋਂ ਲਿੱਤੀ ਜਾਂਦੀ ਹੈ ਜੀ। ਤੇ ਬਾਕੀ ਆ ਸਾਰੀ ਇੱਧਰ ਪਾਰਕਿੰਗ ਬਣੀ ਹੋਈ ਹੈਗੀ ਤੇ ਸਾਹਮਣੇ ਉੱਧਰ ਜੋੜਾ ਘਰ ਹੈ ਜੀ। ਆਜੋ, ਹੁਣ ਆਪਾਂ ਹੱਥ ਧੋਨੇ ਆਂਗੇ ਉੱਧਰ। ਤੇ ਸਾਹਮਣੇ ਤੁਸੀਂ ਦੇਖ ਸਕਦੇ ਹੋ ਗੁਰਦੁਆਰਾ ਸਾਹਿਬ ਦੀ ਵਿਸ਼ਾਲ ਇਮਾਰਤ, ਬਹੁਤ ਸੋਹਣੀ, ਬਹੁਤ ਸਫਾਈ ਜ਼ਿਆਦਾ ਰੱਖੀ ਹੋਈ ਹੈਗੀ। ਬਾਕੀ ਇੱਧਰ ਪਾਰਕਿੰਗ ਵਗੈਰਾ ਦੇਖੋ, ਕਿੰਨੇ ਸੋਹਣੇ ਸੋਹਣੇ ਡੈਕੋਰੇਸ਼ਨ ਕੀਤੀ ਹੋਈ ਹੈਗੀ। ਆਜੋ, ਚੱਲਦੇ ਆਂਗੇ ਆਪਾਂ ਹੁਣ। ਤੇ ਆਜੋ, ਬਾਕੀ ਉਹਨਾਂ ਵੱਲੋਂ ਹੁਕਮ ਹੋਇਆ ਹੈਗਾ, ਕਹਿੰਦੇ ਵੀ ਦਰਬਾਰ ਸਾਹਿਬ ਦੇ ਅੰਦਰ ਵੀਡੀਓ ਨਹੀਂ ਬਣਾਉਣਾ ਅਲਾਉਡ ਹੈਗਾ। ਤੇ ਹੋਊ ਕੋਈ ਇਹਨਾਂ ਦਾ ਸਿਕਿਉਰਿਟੀ ਸਿਸਟਮ ਹੋਣਾ ਕੋਈ, ਕਹਿੰਦੇ ਵੀ ਦਰਬਾਰ ਸਾਹਿਬ ਦੇ ਅੰਦਰ ਜਿਹੜੀ ਵੀਡੀਓ ਨਹੀਂ ਬਣਾਉਣੀ ਹੁੰਦੀ, ਬਾਹਰੋਂ ਬਾਹਰੋਂ ਆਪਾਂ ਬਣਾ ਸਕਦੇ ਹਾਂ, ਅੰਦਰੋਂ ਨਹੀਂ ਕਹਿੰਦੇ ਬਣਾਉਣੀ। ਤੇ ਕੋਸ਼ਿਸ਼ ਕਰਾਂਗੇ ਤੁਹਾਨੂੰ ਦਰਸ਼ਨ ਤਾਂ ਕਰਾਵਾਂਗੇ ਮਾੜੇ ਮੋਟੇ, ਜੇ ਹੋਇਆ ਤਾਂ ਦੇਖਦੇ ਆਂਗੇ। ਚਲੋ ਦੇਖੋ ਇੱਧਰ ਕਿੰਨੇ ਸੋਹਣੇ ਅੰਬ ਲੱਗੇ ਹੋਏ ਨੇ, ਪੱਕੇ ਪਏ ਨੇ ਬਿਲਕੁਲ। ਸਾਡੇ ਮੂੰਹ 'ਚ ਵੀ ਪਾਣੀ ਜਾ ਰਿਹਾ ਅੰਬ ਦੇਖ ਕੇ, ਪਰ ਆਪਾਂ ਤੋੜ ਨਹੀਂ ਸਕਦੇ ਕਿਉਂਕਿ ਸੇਵਾ ਕਰਕੇ ਖਾਣੇ ਪੈਂਦੇ ਨੇ। ਤੇ ਆਜੋ, ਦੇਖੋ ਕਿੰਨੀ ਗ੍ਰੀਨਰੀ ਹੈਗੀ ਇੱਥੇ। ਤੇ ਸਾਹਮਣੇ ਜੀ ਸਰੋਵਰ ਸਾਹਿਬ ਬਣਿਆ ਹੋਇਆ।
ਇੱਧਰ ਹੈ ਲੰਗਰ ਹਾਲ।
ਬਿਲਕੁਲ, ਹਾਂ, ਇੱਧਰ ਲੰਗਰ ਹਾਲ ਬਣਿਆ ਹੋਇਆ ਨਾ ਇੱਧਰ। ਕਾਫੀ ਪੁਰਾਣਾ ਗੁਰੂ ਘਰ ਹੈ ਨਾ ਜੀ, ਕਾਫੀ ਜ਼ਿਆਦਾ ਹੋਇਆ ਨਾ।
ਹਾਂ।
ਤੇ ਇੱਧਰ ਸਾਹਮਣੇ ਲੰਗਰ ਹਾਲ ਬਣਿਆ ਹੋਇਆ ਜੀ। ਤੇ ਹੁਣ ਆਪਾਂ ਤੁਹਾਨੂੰ ਇੱਧਰ ਸਰੋਵਰ ਸਾਹਿਬ ਹੈ, ਹਾਂ, ਇੱਧਰ ਦੀਵਾਨ ਹਾਲ ਬਣਿਆ ਹੋਇਆ। ਆਹ ਸਾਈਡ ਦੇ ਉੱਪਰ ਸਾਰਾ ਦੀਵਾਨ ਹਾਲ ਹੈ ਜੀ। ਤੇ ਆਜੋ, ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਕਿਉਂਕਿ ਬਹੁਤ ਵਿਸ਼ਾਲ ਸਰੋਵਰ ਬਣਿਆ ਹੋਇਆ ਜੀ। ਸਾਹਮਣੇ ਇੱਧਰ ਕਿਲ੍ਹਾ ਹੈ ਜੀ, ਕਿਲ੍ਹੇ ਦੇ ਉੱਪਰ ਗੁਰੂ ਘਰ ਬਣਿਆ ਹੋਇਆ ਹੈਗਾ, ਤੁਸੀਂ ਦੇਖ ਸਕਦੇ ਹੋਗੇ। ਤੇ ਅਸੀਂ ਫਿਰ ਉਦੋਂ ਬਾਅਦ ਗੁਰੂ ਘਰੋਂ ਆ ਗਏ ਸੀਗੇ। ਗੁਰੂ ਘਰੋਂ ਆ ਕੇ ਮੈਂ ਕਿਹਾ ਚੱਲ ਜਾਮਣਾਂ ਤੋੜ ਦਿਆਂਗੇ। ਜਾਮਣਾਂ ਬਹੁਤ ਲੱਗੀਆਂ ਪਈਆਂ ਨੇ। ਸਾਡਾ ਐਤਕੀਂ ਫਲ ਬੜਾ ਖਰਾਬ ਹੋ ਰਿਹਾ। ਥੱਲੇ ਤੁਹਾਨੂੰ ਦਿਖਾਉਂਦੇ ਹੈਗੇ, ਥੱਲੇ ਡਿੱਗ ਡਿੱਗ ਕੇ ਬਹੁਤ ਖਰਾਬ ਹੋ ਰਿਹਾ। ਆਹ ਦੇਖੋ ਕਿੰਨਾ ਜਾਮਣ ਖਰਾਬ ਹੋ ਰਿਹਾ ਥੱਲੇ ਡਿੱਗ ਡਿੱਗ ਕੇ। ਐਤਕੀਂ ਫਲ ਬਹੁਤ ਪੈ ਗਿਆ, ਹੱਦੋਂ ਵੱਧ ਫਲ ਪੈ ਗਿਆ। ਆਹ ਦੇਖੋ, ਟਾਹਣੀਆਂ ਵੀ ਟੁੱਟ ਰਹੀਆਂ ਨੇ ਕਈ। ਤੇ ਆਹ ਟਾਹਣੀ ਜਿਹੀ ਟੁੱਟ ਗਈ ਤੀ ਉੱਤੋਂ ਵਜਨ ਨਾਲ, ਕਿਉਂਕਿ ਬਹੁਤ ਸੀਗਾ। ਤੇ ਹੁਣ ਤੋੜ ਦਿਆਂਗੇ, ਕਰਦੇ ਆਂ ਕੰਮ ਸ਼ੁਰੂ, ਲਿਫਾਫਾ ਭਰਦੇ ਆਂ। ਮੈਂ ਚੜ੍ਹਨਾ ਜਾਮਣ ਦੇ ਉੱਪਰ। ਦੇਖੋ, ਜਾਮਣਾਂ ਲੱਗ ਰਹੀਆਂ ਟੌਪ ਦੀਆਂ, ਨਜ਼ਾਰਾ ਬਹੁਤ ਆ ਰਿਹਾ।